ਪੰਜਾਬ ਸਰਕਾਰ ਤੇ ਸ਼ੈਲਰ ਮਾਲਕ ਆਪਸ ਦੇ ਵਿੱਚ ਸਹਿਮਤੀਆਂ ਨਹੀਂ ਬਣ ਰਹੀਆਂ। ਕਈ ਦਫਾ ਤਾਂ ਸ਼ੈਲਰ ਮਾਲਕਾਂ ਨੇ ਮੀਟਿੰਗਾਂ ਦਾ ਹੀ ਬਾਈਕਾਟ ਕਰ ਦਿੱਤਾ ਸੀ। ਇਹ ਕਿਹਾ ਸੀ ਕਿ ਪਹਿਲਾਂ ਫਿਰ ਪਾਲਿਸੀ ਬਣਾ ਲਓ, ਫਿਰ ਉਸ ਦਾ ਅਸੀਂ ਖਰੜਾ ਦੇਖਾਂਗੇ, ਉਸ ਤੋਂ ਬਾਅਦ ਸੋਚਾਂਗੇ ਅਸੀਂ ਆਪਣੀ ਐਸੋਸੀਏਸ਼ਨ ਦੇ ਵਿੱਚ ਮੀਟਿੰਗ ਕਰਕੇ ਕਿ ਅਸੀਂ ਸਰਕਾਰ ਦੇ ਉਸ ਖਰੜੇ ਦੇ ਨਾਲ ਸਹਿਮਤ ਹਾਂ ਜਾਂ ਨਹੀਂ। ਹੁਣ ਗੱਲ ਕਿੱਥੇ ਪੁੱਜੀ ਹੈ? ਗੱਲ ਹੈ ਝੋਨੇ ਦੀ ਮਿਲਿੰਗ ਨੂੰ ਲੈ ਕੇ। ਦਰਅਸਲ ਪੁਰਾਣੇ ਬਕਾਇਆ ਰਾਸ਼ੀ ਵੀ ਹਾਲੇ ਸਰਕਾਰ ਵਾਲੇ ਪਾਸੇ ਸ਼ੈਲਰ ਮਾਲਕਾਂ ਦੀ ਖੜੀ ਹੈ, ਉਹ ਇੱਕ ਵੱਖਰੀ ਸਮੱਸਿਆ ਹੈ। ਔਰ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸੀਜ਼ਨ ਚੱਲ ਰਿਹਾ ਹੈ, ਇਸ ਦੇ ਵਿੱਚ ਝੋਨੇ ਤੋਂ ਤਿਆਰ ਚੌਲਾਂ ਦੀ ਰੱਖ ਰਖਾਵ ਦੇ ਲਈ ਜਗ੍ਹਾ ਦਾ ਪ੍ਰਬੰਧ ਨਾ ਹੋਣ ਦੇ ਕਰਕੇ, ਅਧੂਰੇ ਪ੍ਰਬੰਧ ਹੋਣ ਦੇ ਕਰਕੇ ਸ਼ੈਲਰ ਮਾਲਕ ਆ ਜਿਹੜੇ ਉਹ ਦੁਚਿੱਤੀ ਦੇ ਵਿੱਚ ਨੇ। ਉਹਨਾਂ ਦੀ ਸੰਭਾਵਨਾ ਹੈ ਕਿ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਇਸ ਸੀਜ਼ਨ ਦੇ ਵਿੱਚ ਵੀ ਕਰਨਾ ਪੈ ਸਕਦਾ ਹੈ। ਇਸੇ ਕਰਕੇ ਹੁਣ ਰੇੜਕਾ ਹਾਲੇ ਵੀ ਬਰਕਰਾਰ ਹੈ। ਸਵਾਲ ਇਹੀ ਹੈ ਕਿ ਇਹ ਸ਼ੈਲਰ ਮਾਲਕਾਂ ਤੇ ਸਰਕਾਰ ਦੇ ਵਿਚਾਲੇ ਚੱਲਿਆ ਆ ਰਿਹਾ ਰੇੜਕਾ ਖਤਮ ਕਦੋਂ ਹੋਵੇਗਾ? ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ ਪਹਿਲੇ ਪੰਨੇ ਤੇ ਖਬਰ ਛਪਦੀ ਹੈ, ਜਿਸ ਦੇ ਵਿੱਚ ਸਾਫ਼ ਲਿਖ ਦਿੱਤਾ ਗਿਆ ਕਿ ਝੋਨੇ ਦੀ ਮਿਲਿੰਗ ਨੂੰ ਲੈ ਕੇ ਸੰਭਾਵਨਾ ਜਿਹੜੀ ਆ ਉਹ ਬਹੁਤ ਘੱਟ ਬਣੀ ਹੋਈ ਹੈ, ਦੇਰੀ ਹੋ ਸਕਦੀ ਹੈ ਪਹਿਲਾਂ ਦੇ ਵਾਂਗ। ਪਿਛਲੇ ਸੀਜ਼ਨ ਵੀ ਬਹੁਤ ਦੇਰੀ ਹੋ ਗਈ ਸੀ, ਤਾਂ ਇਸ ਕਰਕੇ ਹੁਣ ਵੀ ਉਹੀ ਸੰਭਾਵਨਾ ਬਣੀ ਹੋਈ ਹੈ। ਪੱਤਰਕਾਰ ਸ਼ਿਵ ਵਰਮਾ ਦੀ ਰਿਪੋਰਟ ਕਹਿੰਦੀ ਹੈ ਕਿ ਕੁਝ ਦਿਨ ਬਾਅਦ ਮੰਡੀਆਂ ਝੋਨੇ ਦੀ ਜਿਹੜੀ ਬੰਪਰ ਫਸਲ ਆਉਣੀ ਸ਼ੁਰੂ ਹੋ ਜਾਣੀ ਹੈ, ਪਰ ਅਜੇ ਤੱਕ ਝੋਨੇ ਤੋਂ ਤਿਆਰ ਹੋਣ ਵਾਲੇ ਚੌਲਾਂ ਲਈ ਨਾ ਤਾਂ ਜਗ੍ਹਾ ਬਣਨ ਤੋਂ ਇਲਾਵਾ ਸ਼ੈਲਰ ਮਾਲਕਾਂ ਦੇ ਪੁਰਾਣੇ ਕਰੋੜਾਂ ਰੁਪਏ ਦੇ ਬਕਾਇਆ ਰਕਮਾਂ ਦੀ ਅਦਾਇਗੀ ਨਾ ਹੋਣ ਕਰਕੇ ਸਰਕਾਰ ਅਤੇ ਸ਼ੈਲਰ ਮਾਲਕਾਂ ਦਰਮਿਆਨ ਰੇੜਕਾ ਹੱਲ ਨਹੀਂ ਹੋ ਸਕਿਆ। ਜਿਸ ਤਰ੍ਹਾਂ ਨਾਲ ਪਿਛਲੇ ਸੀਜ਼ਨ 'ਚ ਝੋਨੇ ਦੀ ਮਿਲਿੰਗ ਦਾ ਕੰਮ ਕਾਫੀ ਦੇਰੀ ਨਾਲ ਸ਼ੁਰੂ ਹੋਇਆ ਸੀ, ਉਸੇ ਤਰ੍ਹਾਂ ਇਸ ਸੀਜ਼ਨ ਦੇ ਝੋਨੇ ਦੀ ਮਿਲਿੰਗ ਦਾ ਕੰਮ ਵੀ ਦੇਰੀ ਨਾਲ ਸ਼ੁਰੂ ਹੋਣ ਦੀ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈ, ਕਿਉਂਕਿ ਅਜੇ ਤੱਕ ਪੰਜਾਬ ਸਰਕਾਰ ਕੇਂਦਰ ਕੋਲ ਜਾ ਕੇ ਨਾ ਤਾਂ ਚੌਲ ਲਗਵਾਉਣ ਲਈ ਜਗ੍ਹਾ ਉਪਲਬਧ ਕਰਾਉਣ ਦਾ ਮਸਲਾ ਹੱਲ ਕਰਵਾ ਸਕੀ ਹੈ ਤੇ ਨਾ ਹੀ ਉਸ ਵੱਲੋਂ ਸ਼ੈਲਰ ਮਾਲਕਾਂ ਦੇ ਪੁਰਾਣੇ ਕਰੋੜਾਂ ਰੁਪਏ ਦੀਆਂ ਬਕਾਇਆ ਰਕਮਾਂ ਦੀ ਅਦਾਇਗੀ ਕਰਨ ਲਈ ਕੋਈ ਦਿਲਚਸਪੀ ਦਿਖਾਈ ਗਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਅੱਗੇ ਕੀ ਕੀ ਦੇਖਣ ਨੂੰ ਮਿਲਦਾ, ਕਿਉਂਕਿ ਸ਼ੈਲਰ ਮਾਲਕ ਇੱਕ ਦਫਾ ਪਹਿਲਾਂ ਹੀ ਸਰਕਾਰ ਦੀ ਇੱਕ ਮੀਟਿੰਗ ਰੱਖੀ ਗਈ ਸੀ, ਉਸ ਵਿੱਚ ਸ਼ਾਮਲ ਤੱਕ ਨਹੀਂ ਹੋਏ ਸੀ। ਇਹ ਕਹਿ ਦਿੱਤਾ ਗਿਆ ਸੀ ਕਿ ਪਹਿਲਾਂ ਸਰਕਾਰ ਆਪਣੀ ਪਾਲਿਸੀ ਦੱਸ ਦੇਵੇ, ਉਸ ਤੋਂ ਬਾਅਦ ਅਸੀਂ ਦੇਖ ਲਵਾਂਗੇ ਕਿ ਉਹ ਮੀਟਿੰਗ ਅਟੈਂਡ ਕਰਨੀ ਹੈ ਕਿ ਨਹੀਂ ਕਰਨੀ। ਸ਼ੈਲਰ ਮਾਲਕਾਂ ਦੀ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਪਹਿਲਾਂ ਵੀ ਰੱਖ ਦਿੱਤੀਆਂ ਗਈਆਂ ਸੀ। ਕਾਫੀ ਸਮੇਂ ਤੋਂ ਇਹ ਜਦੋਜਹਿਦ ਚੱਲਦੀ ਆ ਰਹੀ ਹੈ ਸਰਕਾਰ ਤੇ ਸ਼ੈਲਰ ਮਾਲਕਾਂ ਦੇ ਵਿਚਾਲੇ, ਜਿਹੜੀ ਕਿ ਕਿਸੇ ਵੀ ਸਹਿਮਤੀ ਤੇ ਪੂਰੀ ਤਰ੍ਹਾਂ ਸਹਿਮਤੀ ਤੇ ਨਹੀਂ ਪੁੱਜੀ। ਆਮ ਤੌਰ ਦੇ ਉੱਤੇ ਹਰ ਸੀਜ਼ਨ ਅਕਤੂਬਰ ਮਹੀਨੇ ਦੇ ਵਿੱਚ ਹੀ ਝੋਨੇ ਦੀ ਜਿਹੜੀ ਖਰੀਦੋ ਫਰੋਖਤ ਦਾ ਕੰਮ ਸ਼ੁਰੂ ਹੋ ਜਾਂਦਾ ਹੈ, ਤਾਂ ਉਸੇ ਤਰ੍ਹਾਂ ਝੋਨੇ ਦੀ ਮਿਲਿੰਗ ਦਾ ਕੰਮ ਕਰੀਬ ਨਵੰਬਰ 'ਚ ਸ਼ੁਰੂ ਹੋ ਕੇ ਜ਼ਿਆਦਾ ਤੋਂ ਜ਼ਿਆਦਾ ਮਾਰਚ 'ਚ ਮਿਲਿੰਗ ਦਾ ਕੰਮ ਖਤਮ ਕਰ ਦਿੱਤਾ ਜਾਂਦਾ ਇਹਨਾਂ ਤਿੰਨ ਚਾਰ ਮਹੀਨਿਆਂ ਦੇ ਵਕਫੇ ਦੇ ਦੌਰਾਨ। ਪਰ ਪਿਛਲੇ ਸੀਜ਼ਨ 'ਚ ਜਿਸ ਤਰ੍ਹਾਂ ਸ਼ੈਲਰ ਮਾਲਕਾਂ ਨੂੰ ਪਰੇਸ਼ਾਨ ਹੋਣਾ ਪਿਆ ਸੀ ਤੇ ਸਰਕਾਰ ਸ਼ੈਲਰ ਮਾਲਕਾਂ ਨੂੰ ਝੋਨਾ ਸਟੋਰ ਕਰਨ ਲਈ ਮਨਾ ਨਹੀਂ ਸੀ ਮਨਾ ਨਹੀਂ ਸੀ ਸਕੀ। ਪਿਛਲੇ ਸੀਜ਼ਨ ਦਾ ਮਿਲਿੰਗ ਦਾ ਕੰਮ ਹੀ ਅਜੇ ਤੱਕ ਖਤਮ ਨਹੀਂ ਹੋ ਸਕਿਆ। ਕੇਂਦਰ ਵੱਲੋਂ ਮਿਲਿੰਗ ਦਾ ਸਮਾਂ ਤੀਹ ਸਤੰਬਰ ਤੱਕ ਵਧਾਇਆ ਗਿਆ ਸੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਿਛਲੇ ਸੀਜ਼ਨ ਦੇ ਝੋਨੇ ਦੇ ਤਿਆਰ ਕੀਤੇ ਗਏ ਚੌਲ ਲਗਵਾਉਣ ਲਈ ਕੇਂਦਰੀ ਏਜੰਸੀ ਕੋਲ ਜਗ੍ਹਾ ਉਪਲਬਧ ਨਾ ਕਰਵਾਉਣ ਕਰਕੇ ਸ਼ੈਲਰ ਮਾਲਕਾਂ ਨੂੰ ਬਹੁਤ ਵੱਡਾ ਨੁਕਸਾਨ ਵੀ ਝੱਲਣਾ ਪਿਆ ਸੀ ਤੇ ਉਸ ਹੋਏ ਨੁਕਸਾਨ ਤੋਂ ਸ਼ੈਲਰ ਮਾਲਕ ਅਜੇ ਤੱਕ ਵੀ ਨੇਪਰੇ ਨਹੀਂ ਚੜ੍ਹੇ। ਉਸ ਤੋਂ ਇੰਨੇ ਖੌਫ ਦੇ ਵਿੱਚ ਨੇ ਸ਼ੈਲਰ ਮਾਲਕ ਕਿ ਇਸ ਵਾਰ ਵੀ ਸਾਡੇ ਨਾਲ ਉਸੇ ਤਰ੍ਹਾਂ ਨਾ ਹੋ ਜਾਵੇ ਪਿਛਲੇ ਸੀਜ਼ਨ ਵਾਂਗ। ਸ਼ੈਲਰ ਮਾਲਕ ਨੇ ਜਗ੍ਹਾ ਉਪਲਬਧ ਹੋਣ ਤੱਕ ਝੋਨਾ ਸ਼ੈਲਰਾਂ 'ਚ ਸਟੋਰ ਨਾ ਕਰਵਾਉਣ ਦਾ ਫੈਸਲਾ ਕੀਤਾ ਹੋਇਆ। ਇਸ ਤੋਂ ਇਲਾਵਾ ਸ਼ੈਲਰ ਮਾਲਕਾਂ ਦਾ ਚੌਲਾਂ ਦਾ ਰੰਗ ਪੀਲਾ ਪੈਣ ਕਰਕੇ ਵੀ ਕਾਫੀ ਨੁਕਸਾਨ ਝੱਲਣਾ ਪਿਆ। ਪਹਿਲਾਂ ਤਾਂ ਸੀਜ਼ਨ ਜਦੋਂ ਹੁੰਦਾ ਵਾਢੀ ਦਾ, ਉਦੋਂ ਤਾਂ ਜਿਹੜਾ ਰੇਟ ਹੈ ਉਹ ਅਸਮਾਨੀ ਛੂਹ ਰਿਹਾ ਹੁੰਦਾ, ਜਾਂ ਫਿਰ ਜੇ ਡਾਊਨ ਵੀ ਹੁੰਦਾ ਤਾਂ ਥੋੜ੍ਹਾ ਬਹੁਤਾ ਫਰਕ ਦੇ ਨਾਲ ਝੋਨਾ ਖਰੀਦ ਲਿਆ ਜਾਂਦਾ। ਪਰ ਜਦੋਂ ਉਸ ਦੀ ਲੰਮੇ ਸਮੇਂ ਤੱਕ ਮਿਲਿੰਗ ਹੀ ਨਾ ਹੋਵੇ, ਝੋਨਾ ਪੀਲਾ ਪੈਣ ਲੱਗ ਜਾਵੇ, ਤਾਂ ਫਿਰ ਉਸ ਮਾਰਕੀਟ ਦੇ ਵਿੱਚ ਉਸ ਦਾ ਰੇਟ ਵੀ ਡਾਊਨ ਹੋ ਜਾਂਦਾ, ਜਿਸ ਦਾ ਸਿੱਧਾ ਖਮਿਆਜਾ ਸ਼ੈਲਰ ਮਾਲਕਾਂ ਦਾ ਕਹਿਣਾ ਹੈ ਕਿ ਸਾਨੂੰ ਖੁਦ ਨੂੰ ਭੁਗਤਣਾ ਪੈਂਦਾ ਹੈ। ਇਸੇ ਕਰਕੇ ਹੀ ਇਹ ਰੇੜਕੇ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਗੱਲ, ਪਰ ਮਿਲਿੰਗ ਦਾ ਕੰਮ ਜਿੰਨਾ ਲਟਕਦਾ ਜਾਂਦਾ ਉਸ ਨਾਲ ਸ਼ੈਲਰ ਮਾਲਕਾਂ ਦਾ ਨੁਕਸਾਨ ਵੀ ਉਨਾ ਹੀ ਵੱਧਦਾ ਜਾਂਦਾ ਹੈ। ਪੰਜਾਬ 'ਚ ਝੋਨੇ ਦੀ ਫਸਲ ਦੀ ਸੰਭਾਲ ਕਰਨੀ ਵੀ ਸਰਕਾਰਾਂ ਲਈ ਵੱਡੀ ਚੁਣੌਤੀ ਹੁੰਦੀ ਹੈ, ਪਰ ਮੰਡੀਆਂ 'ਚ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਦੇ ਕਰੀਬ ਆਉਣ ਵਾਲੇ ਝੋਨੇ ਨੂੰ ਸ਼ੈਲਰਾਂ 'ਚ ਸਟੋਰ ਕਰਨ ਲਈ ਸਰਕਾਰ ਦੀ ਮੁੱਢਲੀ ਚਿੰਤਾ ਹੋਣੀ ਚਾਹੀਦੀ ਹੈ। ਦੂਜੇ ਪਾਸੇ ਪਿਛਲੀਆਂ ਸਰਕਾਰਾਂ ਦੇ ਕਾਰਜਕਾਲ 'ਚ ਵੀ ਝੋਨੇ ਦੀ ਮਿਲਿੰਗ ਕਰਨ ਲਈ ਮਿਲਿੰਗ ਨੀਤੀ ਅਗਸਤ ਦੇ ਮਹੀਨੇ 'ਚ ਆਉਂਦੀ ਰਹੀ ਹੈ, ਪਰ ਹੁਣ ਤੱਕ ਮਿਲਿੰਗ ਨੀਤੀ ਨਾ ਆਉਣ ਕਰਕੇ ਸ਼ੈਲਰ ਮਾਲਕਾਂ ਤੋਂ ਇਲਾਵਾ ਢੋਆ ਢੁਆਈ, ਟਰਾਂਸਪੋਰਟੇਸ਼ਨ ਦਾ ਕੰਮ ਕਰਨ ਵਾਲੇ ਠੇਕੇਦਾਰ ਵੀ ਹਾਲੇ ਦੁਚਿੱਤੀ ਦੇ ਵਿੱਚ ਨਜ਼ਰ ਆ ਰਹੇ ਨੇ। ਕਰੋੜਾਂ ਦਾ ਨੁਕਸਾਨ ਝੱਲਣ ਵਾਲੇ ਕਈ ਸ਼ੈਲਰ ਮਾਲਕ ਆਉਣ ਵਾਲੇ ਸਮੇਂ 'ਚ ਨੁਕਸਾਨ ਤੋਂ ਬਚਣ ਲਈ aam aadmi party ਦੀ ਸਰਕਾਰ ਦੇ ਬਚੇ ਕਾਰਜਕਾਲ ਦੇ ਸਮੇਂ 'ਚ ਮਿਲਿੰਗ ਦੇ ਕੰਮ ਤੋਂ ਦੂਰੀ ਬਣਾ ਸਕਦੇ ਨੇ, ਕਿਉਂਕਿ ਉਹ ਮੌਜੂਦਾ ਸਮੇਂ ਵਿੱਚ ਆਪਣੇ ਕਾਰੋਬਾਰ ਨੂੰ ਜ਼ਿਆਦਾ ਫਾਇਦੇਮੰਦ ਨਹੀਂ ਮੰਨ ਰਹੇ। ਇੱਥੇ ਵੀ ਦੱਸਣਾ ਬਣਦਾ ਕਿ ਸ਼ੈਲਰ ਮਾਲਕਾਂ ਵੱਲੋਂ ਵਿਭਾਗ ਪਾਸੋਂ ਮੰਗਣ ਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਨੂੰ ਕੰਮ ਕਰਨ ਲਈ ਦਸਤਾਵੇਜ਼ ਉਪਲਬਧ ਨਹੀਂ ਕਰਵਾਏ ਗਏ। ਹੁਣ ਮਿਲਿੰਗ ਦੀ ਜਿਹੜੀ ਨੀਤੀ ਆਉਣੀ ਸੀ ਉਸ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ, ਇਸ ਦੇ ਬਾਰੇ ਸੰਬੰਧਿਤ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਕੀ ਉਹ ਦੇਰੀ ਕਰ ਰਹੇ ਨੇ ਜਾਂ ਸਿਆਸੀ ਇੱਛਾ ਸ਼ਕਤੀ ਦੀ ਘਾਟ ਹੈ, ਇਸ ਦੇ ਬਾਰੇ ਵੀ ਜ਼ਰੂਰ ਕਲੀਅਰ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੈਲਰ ਮਾਲਕਾਂ ਦੇ ਜਿਹੜੇ ਖਦਸ਼ੇ ਨੇ ਉਹ ਦੂਰ ਵੀ ਕੀਤੇ ਜਾ ਸਕਣ ਤੇ ਉਹਨਾਂ ਨੂੰ ਪਿਛਲੇ ਸੀਜ਼ਨ ਦੇ ਵਾਂਗ ਹੁਣ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਬਾਰੇ ਸ਼ੈਲਰ ਮਾਲਕਾਂ ਦੇ ਐਸੋਸੀਏਸ਼ਨ ਜਿਹੜੀ ਜਥੇਬੰਦੀ ਹੈ, ਨੁਮਾਇੰਦਗੀ ਕਰਨ ਵਾਲੇ ਆਗੂ ਨੇ, ਉਹ ਇਸ ਮਸਲੇ ਦੇ ਉੱਤੇ ਹੁਣ ਕੀ ਫੈਸਲਾ ਲੈਂਦੇ ਨੇ ਇਸ ਦੇ ਬਾਰੇ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਪਹਿਲਾਂ ਉਹ ਪਾਲਿਸੀ ਨੂੰ ਲੈ ਕੇ ਆਪਣਾ ਇੱਕ ਵਾਰੀ ਇਰਾਦਾ ਕਲੀਅਰ ਕਰ ਚੁੱਕੇ ਸਨ ਕਿ ਅਸੀਂ ਹੁਣ ਇਕੱਲੇ ਸ਼ੈਲਰ ਮਾਲਕ ਜਾਂ ਉਸ ਦੇ ਵਿੱਚ ਕੰਮ ਕਰਨ ਵਾਲਾ ਜਿਹੜਾ ਅਮਲਾ ਹੈ ਜਾਂ ਜਿਹੜੇ ਕਰਮਚਾਰੀ ਨੇ ਉਹ ਕਿਸੇ ਤਰ੍ਹਾਂ ਦਾ ਨੁਕਸਾਨ ਝੱਲਣ ਲਈ ਤਿਆਰ ਨਹੀਂ, ਕਿਉਂਕਿ ਸ਼ੈਲਰ ਮਾਲਕਾਂ ਨੂੰ ਜਿਹੜਾ ਕਰੋੜਾਂ ਦਾ ਜਦੋਂ ਘਾਟਾ ਪੈਂਦਾ ਜਾਂ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਸਿੱਧਾ ਅਸਰ ਉੱਥੇ ਕੰਮ ਕਰਨ ਵਾਲੇ ਲੋਕਾਂ ਤੇ ਵੀ ਪੈਂਦਾ, ਫਿਰ ਉਹਨਾਂ ਨੂੰ ਵੀ ਸਮੇਂ ਸਿਰ ਤੇ ਅਦਾਇਗੀਆਂ ਨਹੀਂ ਹੁੰਦੀਆਂ। ਇਸੇ ਕਰਕੇ ਮਸਲਾ ਬਹੁਤ ਵੱਡਾ ਹੈ। ਦੇਖਦੇ ਹਾਂ ਕਿ ਮਸਲਾ ਪੰਜਾਬ ਸਰਕਾਰ ਹੱਲ ਕਰਨ ਦੇ ਵਿੱਚ ਕਦੋਂ ਤੱਕ ਕਾਮਯਾਬ ਹੁੰਦੀ ਹੈ।